ਕੀ ਨਾਮ ਹੈ ਤੇਰਾ?
ਸਿਮਰਨ ਕੌਰ।
ਕਿਹੜਾ ਪਿੰਡ ਹੈ?
ਮਰਗਿੰਦਪੁਰਾ।
ਇਹ ਪੁੱਤ, ਅੱਜ ਮਰਗਿੰਦਪੁਰੇ ਜਿਹੜਾ ਸਿਲਾਈ ਸੈਂਟਰ ਖੋਲ੍ਹਿਆ ਗੁਰੂ ਨਾਨਕ ਦੇ ਸਿੱਖ ਸੇਵਾ ਸੰਸਥਾ ਵੱਲੋਂ, ਪਤਾ ਲੱਗਾ ਹੈ ਕਿ ਤੁਸੀਂ ਉਹਦੇ ਵਿੱਚ ਸਿਲਾਈ ਵੀ ਕਰ ਲੈਂਦੇ ਜੇ ਤੇ ਕਟਾਈ ਵੀ ਕਰ ਲੈਂਦੇ, ਯਾਨੀ ਪੂਰਾ ਤੁਹਾਨੂੰ ਜਿਹੜਾ ਕੰਮ ਹੈ ਉਹ ਆ ਚੁੱਕਾ ਹੈ। ਕੀ ਸਹੀ ਹੈ?
ਹਾਂਜੀ।
ਕੀ ਕੀ ਕੰਮ ਕਰ ਲੈਂਦੇ ਜੀ?
ਕਟਾਈ ਵੀ ਕਰ ਲੈਂਦੇ ਹਾਂ, ਸਿਲਾਈ ਵੀ ਕਰ ਲੈਂਦੇ ਹਾਂ।
ਹਾਂਜੀ।
ਤਾਂ ਫਰਾਕ ਵਗੈਰਾ ਜਿਵੇਂ ਹੋ ਗਿਆ, ਸੂਟ ਵਗੈਰਾ, ਸਾਰਾ ਕੁਝ ਕੱਟ ਲੈਂਦੇ ਹਾਂ।
ਤੇ ਤੁਹਾਡੀ ਜਿਹੜੀ ਇਹ ਸੰਚਾਲਕ ਹੈ, ਕੀ ਨਾਮ ਹੈ ਉਹਦਾ?
ਜਸਪ੍ਰੀਤ ਕੌਰ।
ਨਾਮ ਹੈ?
ਜਸਪ੍ਰੀਤ ਕੌਰ।
ਅੱਛਾ, ਜਸਪ੍ਰੀਤ ਕੌਰ ਨੇ ਸਿਖਾਇਆ ਤੁਹਾਨੂੰ, ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ ਜੇ ਲੋਕਾਂ ਨੂੰ ਵੀ ਸੈਂਟਰ ਦੇ ਵਿੱਚ ਆਓ?
ਸਾਰਾ ਕੁਝ ਸਿੱਖੋ ਤੁਸੀਂ ਵੀ, ਤੇ ਤੁਹਾਨੂੰ ਵੀ ਲੱਗੇ ਕਿ ਵਧੀਆ ਸਰਕਾਰ ਸਿਖਾਉਂਦੀ ਹੈ।
ਠੀਕ। ਕਾਕੇ, ਕੀ ਨਾਮ ਹੈ ਤੁਹਾਡਾ?
ਪ੍ਰਭਜੀਤ।
ਪ੍ਰਭ ਜੀ, ਅੱਜ ਤੁਹਾਡੇ ਸਿਲਾਈ ਸੈਂਟਰ ਮਰਗਿੰਦਪੁਰਾ ਦੇ ਵਿੱਚ ਆਏ ਆ।
ਹਾਂਜੀ।
ਤੇ ਪਤਾ ਲੱਗਾ ਹੈ ਕਿ ਤੁਸੀਂ ਜਿਹੜਾ ਸਿਲਾਈ ਸੈਂਟਰ ਦੇ ਵਿੱਚ ਜਿਹੜਾ ਵਾ ਕੱਪੜੇ ਸੀ ਵੀ ਲੈਂਦੇ ਜੇ ਤੇ ਕੱਟ ਵੀ ਲੈਂਦੇ ਜੇ।
ਹਾਂਜੀ।
ਤੇ ਮਹੀਨਾ ਨਹੀਂ ਹੋਇਆ ਹਾਲੀ ਤੁਹਾਡਾ ਸਿਲਾਈ ਸੈਂਟਰ ਚੱਲਦਿਆਂ, ਕੀ ਇਹ ਸਾਰਾ ਕੁਝ ਕਰ ਲੈਂਦੇ ਜੇ?
ਹਾਂਜੀ, ਕਰ ਲੈਂਦੇ।
ਤੁਹਾਡੀ ਸੰਚਾਲਕ ਕੌਣ ਹੈ?
ਸ਼ਰਨਜੀਤ ਕੌਰ।
ਸਰਨਜੀਤ ਕੌਰ। ਤੇ ਹੁਣ ਤੁਹਾਨੂੰ ਪੂਰਾ ਕੰਮ ਆ ਗਿਆ?
ਹਾਂਜੀ।
ਕੀ ਕਹਿਣਾ ਚਾਹੁੰਦੇ ਜਿਹੜੀ ਸੰਸਥਾ ਨੇ ਸਿਲਾਈ ਸੈਂਟਰ ਖੋਲ੍ਹੇ?
ਸਰ, ਧੰਨਵਾਦ ਕਰਨਾ ਚਾਹੁੰਦੇ ਹਾਂ।
ਗੁਰੂ ਨਾਨਕ ਦੇ ਸਿੱਖ ਸੇਵਾ ਸੰਸਥਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਸੰਸਥਾ।
ਠੀਕ ਹੈ ਜੀ, ਧੰਨਵਾਦ। ਹਾਂ ਭੈਣੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਰਸ਼ਦੀਪ ਕੌਰ ਹੈ ਤੇ ਮੈਂ ਪਿੰਡ ਮਰਗਿੰਦਪੁਰੇ ਦੀ ਰਹਿਣ ਵਾਲੀ ਹਾਂ। ਤੇ ਪੜ੍ਹਾਈ ਚਲੋ ਕਾਫੀ ਸੀਗੀ ਤੇ ਇਸ ਕਰਕੇ ਜਿਹੜਾ ਸਾਡੇ ਪਿੰਡ ਦੇ ਵਿੱਚ ਇੱਕ ਟਿਊਸ਼ਨ ਸੈਂਟਰ ਤੇ ਇੱਕ ਸਿਖਲਾਈ ਸੰਸਥਾ ਸ਼੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਖੁੱਲ੍ਹੀ ਹੈ ਤੇ ਜਿਸ ਦੇ ਵਿੱਚ ਬੱਚੇ ਪੜ੍ਹ ਕੇ ਤੇ ਆਪਣਾ ਭਵਿੱਖ ਸਵਾਰ ਸਕਦੇ ਨੇ ਅੱਗੇ। ਤੇ ਬੀਬੀਆਂ, ਜੋ ਵੀ ਬੀਬੀਆਂ ਭੈਣਾਂ ਸਿਖਲਾਈ ਸਿੱਖਦੀਆਂ ਨੇ, ਉਹਨਾਂ ਨੂੰ ਅਗਲੇ ਘਰ ਵਾਸਤੇ ਮੌਕਾ ਮਿਲ ਰਿਹਾ ਕਿ ਆਪਣੇ ਆਪਣੇ ਹੱਥੀਂ ਕਿਰਤ ਕਰਨ ਦਾ ਮੌਕਾ ਮਿਲ ਰਿਹਾ।
ਇਹ ਜੀ ਤੁਸੀਂ ਟਿਊਸ਼ਨ ਪੜ੍ਹਾ ਰਹੇ ਜੇ ਬੱਚਿਆਂ ਨੂੰ?
ਹਾਂਜੀ।
ਅੱਜ ਹੁਣ ਬੱਚੇ ਮੂਲ ਮੰਤਰ ਜਾਂ ਹੋਰ ਕੋਈ ਜਾਪ ਸਿੱਖ ਚੁੱਕੇ ਆ?
ਹਾਂਜੀ ਸਰ, ਸਾਡੇ ਪੜ੍ਹਾਏ ਹੋਏ ਬੱਚੇ ਮੂਲ ਮੰਤਰ ਦਾ ਪਾਠ ਤੇ ਦਸਾਂ ਗੁਰੂਆਂ ਦੇ ਨਾਮ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਮ ਉਹਨਾਂ ਨੂੰ ਮੂੰਹ ਜ਼ਬਾਨੀ ਯਾਦ ਆ ਤੇ ਮੈਂ ਬਹੁਤ ਜ਼ਿਆਦਾ
ਹੋਰ ਕੀ ਕੀ ਪੜ੍ਹਾਈ ਜਿਹੜੀ ਕਰਵਾ ਰਹੇ ਜੇ ਬੱਚਿਆਂ ਤੋਂ?
ਬੱਚਿਆਂ ਨੂੰ ਜਿਵੇਂ ਛੋਟੇ ਬੱਚੇ ਆ, ਉਹਨਾਂ ਨੂੰ ਜਿਵੇਂ ਫਰੂਟਸ ਨੇਮ, ਵੈਜੀਟੇਬਲਸ ਨੇਮ ਤੇ days of the week, month of the year and ਸਾਰਾ ਹੀ ਸਿਲੇਬਸ ਕਰਵਾ ਰਹੇ ਆ ਨਾਲ ਨਾਲ ਉਹਨਾਂ ਨੂੰ ਕੰਟੀਨਿਊ।
ਜਿਹੜੀ ਸੰਸਥਾ ਗੁਰੂ ਨਾਨਕ ਦੇਵ ਸਿੱਖ ਸੇਵਾ ਸੰਸਥਾ ਦੇ ਮੁਖੀ ਗਿਆਨੀ ਸਾਹਿਬ ਸਿੰਘ ਹੋਣਾਂ ਜਿਹੜਾ ਇਹ ਸੈਂਟਰ ਖੋਲ੍ਹਿਆ, ਇਹੋ ਜਿਹਾ ਉਪਰਾਲਾ ਕੀਤਾ, ਕੀ ਕਹਿਣਾ ਚਾਹੁੰਦੇ ਜੀ ਉਹਨਾਂ ਬਾਰੇ?
ਸਾਡੇ ਪਿੰਡ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕੋਈ ਇਸ ਤਰ੍ਹਾਂ ਦੀ ਸੰਸਥਾ ਵਧੀਆ ਤਰੀਕੇ ਨਾਲ ਚੱਲ ਰਹੀ ਹੈ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਗਿਆਨ, ਮੈਂ ਉਹਨਾਂ ਦਾ ਨਾਮ ਤੇ ਨਹੀਂ ਲੈ ਸਕਦੀ, ਚਲੋ ਇੰਨੇ ਹੈ ਨਹੀਂ ਗੇ, ਪਰ ਫਿਰ ਵੀ ਕੋਸ਼ਿਸ਼ ਕਰਦੇ ਹਾਂ, ਗਿਆਨੀ ਸਾਹਿਬ ਸਿੰਘ ਜੀ ਜੋ ਸਾਡੇ ਸੰਸਥਾ ਦੇ ਮੁਖੀ ਨੇ, ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਇਹ ਸੰਸਥਾ ਚਲਵਾਈ ਹੈ।